ਉਹਨਾਂ ਨੇ ਸਾਨੂੰ ਦੋ ਵੀਜ਼ੇ ਦਿੱਤੇ ਸੀ, ਜਿਹਦੇ ਵਿੱਚੋਂ ਇੱਕ ਜਾਅਲੀ ਸੀ ਅਤੇ ਇੱਕ ਰੀਅਲ ਸੀ, ਅਤੇ ਉਹਨਾਂ ਕਰਕੇ ਸਾਨੂੰ ਫਸਾਇਆ ਗਿਆ।
ਦਿੱਲੀ ਤੋਂ ਇਹ ਚੜ੍ਹਾ ਕੇ ਅਸੀਂ ਵਾਪਸੀ ਆਏ ਹਾਂ, ਬੱਧਨੀ ਤੱਕ ਪਹੁੰਚ ਗਏ। ਬੰਬੇ ਤੋਂ 8 ਘੰਟੇ ਦੇ ਵਿੱਚ, ਛੇ ਛੇਆਂ ਦੇ ਵਿੱਚ ਇਹ ਪਹੁੰਚ ਗਈ ਤਕਰੀਬਨ। ਇਹ ਕਹੇ ਕੁੜੀ ਨਾਲ ਫੋਨ ਲਾਇਆ, ਕਹਿੰਦਾ ਮੈਂ ਟਿਕਟ, ਕਹਿੰਦਾ ਹੁਣੇ ਭੇਜ। ਉਦੋਂ ਮੁੜ ਕੇ ਜਦੋਂ ਇਹ ਇੱਕ ਥਾਂ ਲੰਘਾ, ਦੂਜੇ ਥਾਂ ਲੰਘਾ, ਜਦੋਂ ਉੱਥੇ ਚੈੱਕ ਕੀਤਾ ਤੇ ਜਦੋਂ ਉਹਨਾਂ ਨੇ ਕੰਪਿਊਟਰ ਚੈੱਕ ਕੀਤਾ ਤੇ ਵੀਜ਼ੇ ਦੋ ਨਿਕਲੇ ਜੀ।
ਅਸੀਂ ਬਹੁਤ ਹੀ ਔਖੇ ਅਤੇ ਰੋ ਰੋ ਕੇ 7 ਦਿਨ ਕੱਢੇ ਆ, ਅਤੇ ਅਸੀਂ ਉਹਨਾਂ ਨੇ ਘਰਦਿਆਂ ਨੂੰ ਫੋਨ ਵੀ ਨਹੀਂ ਲਾ ਕੇ ਦਿੱਤਾ ਅਤੇ ਕੋਈ ਸਾਨੂੰ ਗੱਲਬਾਤ ਦਾ ਪਤਾ ਨਹੀਂ ਲੱਗਿਆ ਸਾਡੇ ਘਰ ਦੇ ਆਉਂਦੇ ਆ ਜਾਂ ਨਹੀਂ,
ਬਹੁਤ ਜ਼ਿਆਦਾ ਉੱਥੇ ਭਰੀ ਪਈ ਜੇਲ੍ਹ ਤੇ, ਪਰ ਜਾਣੀ ਕਿ ਪੰਜਾਬੀ ਕੁੜੀਆਂ ਉਸ ਜੇਲ੍ਹ ਦੇ ਵਿੱਚ 15-20 ਕੁੜੀਆਂ ਹੋਣੀਆਂ।
ਇੱਕ ਨਾ ਬਹੁਤ ਵੱਡੀ ਗੱਲ ਹੈ ਭਾਜੀ, ਕਹਿੰਦੇ ਜੇ ਆਪਾਂ ਨੇ ਬਾਹਰ ਆਪਣੇ ਪਿੰਡ ਦੇ ਵਿੱਚ ਦੁਕਾਨ ਤੇ ਵੀ ਕੁੜੀ ਭੇਜਣੀ ਹੋਵੇ ਨਾ, ਤਾਂ ਆਪਾਂ ਨੂੰ 100 ਵਾਰ 100 ਵਾਰ ਸੋਚਦੇ ਆ, ਪਰ ਕੈਨੇਡਾ ਅਮਰੀਕਾ ਦੇ ਵਿੱਚ ਆਪਾਂ ਬਗੈਰ ਸੋਚੇ ਸਮਝੇ ਤੋਂ ਕੱਲੀਆਂ ਨੂੰ ਭੇਜ ਦਿੰਦੇ ਆ।
ਹਾਂ ਹਾਂ, ਸੋ ਸੋਚਦੇ ਹਾਂ। ਹਾਂ ਹਾਂ, ਇਹੀ ਤਾਂ ਦੁੱਖ ਹੈ, ਇਹੀ ਤਾਂ ਦੁੱਖ ਹੈ ਨਾ, ਆਪਾਂ ਨੇ ਪੈਸਾ ਮੁੱਖ ਰੱਖਿਆ ਹੋਇਆ।
ਕਹਿੰਦੇ ਜਦੋਂ ਇੱਕ ਧੀ ਦੀ ਗੱਲ ਕਰਦੇ ਆ ਹਨਾ, ਜਦੋਂ ਆਪਣੀ ਧੀਆਂ ਦੀ ਗੱਲ ਆਉਂਦੀ ਉਦੋਂ ਵੈਸੇ ਹੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਹਨਾ। ਜਦੋਂ ਤੁਹਾਨੂੰ ਪਤਾ ਲੱਗਿਆ ਕਿ ਇੰਨੇ ਦਰਦ ਦੇ ਵਿੱਚੋਂ ਕੁੜੀ ਲੰਘ ਰਹੀ ਹੈ, ਉਦੋਂ ਕੀ ਫੀਲ ਸੀਗਾ ਤੁਹਾਡਾ?
ਮੈਨੂੰ ਇਦਾਂ ਲੱਗਦਾ ਹੁੰਦਾ ਕਿਉਂਕਿ ਮੇਰੇ ਨਾ ਦੋ ਬੇਟੇ ਹੀ ਆ ਤੇ ਮੇਰੇ ਬੇਟੀ ਹੈ ਨਹੀਂ, ਇਸ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਹੀ ਰਹਿੰਦਾ।
ਤੁਸੀਂ ਇਮੋਸ਼ਨਲ ਵੀ ਹੋ ਗਏ ਹੋ ਤੁਸੀਂ। ਬਹੁਤ ਔਖਾ ਇਸ ਦਰਦ ਨੂੰ ਆਪਣੇ ਦਿਲ ਦੇ ਅੰਦਰ ਰੱਖਣਾ, ਕਿਉਂਕਿ ਇਹੀ ਸਮਝ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਨਕਲੀ ਜਿਹੜੇ ਏਜੰਟ ਨੇ ਉਹ ਪੰਜਾਬ ਨੂੰ ਅੰਦਰੋਂ ਅੰਦਰੀ ਇੱਕ ਘੁਣ ਦੇ ਵਾਂਗ ਖਾ ਰਹੇ ਨੇ। ਇਹ ਨਕਲੀ ਵੀਜ਼ਾ ਲਵਾ ਕੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਜਦੋਂ ਬਾਹਰ ਭੇਜਦੇ ਨੇ ਤਾਂ ਉੱਥੇ ਉਹਨਾਂ ਦੇ ਉੱਤੇ ਕੀ ਬੀਤਦੀ ਹੈ ਇਹ ਉਹੀ ਜਾਣਦੀਆਂ ਨੇ। ਫਿਰ ਜਿਹੜੇ ਸਾਡੇ ਆਗੂ ਨੇ ਉਹ ਕਿਤੇ ਨਾ ਕਿਤੇ ਮਿਹਨਤ ਕਰਕੇ, ਮੁਸ਼ੱਕਤ ਕਰਕੇ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਨੇ। ਤਾਂ ਇੱਕ ਅਜਿਹੀ ਧੀ ਜੋ ਕਿ ਏਜੰਟ ਦੀ ਠੱਗੀ ਦਾ ਸ਼ਿਕਾਰ ਹੁੰਦੀ ਹੈ, 20 ਸਾਲਾਂ ਦੀ ਉਮਰ ਦੇ ਵਿੱਚ ਉਸ ਨੂੰ ਬੰਬੇ ਦੇ ਵਿੱਚ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਹੈ। ਤਾਂ ਅੱਜ ਅਸੀਂ ਉਸ ਪਰਿਵਾਰ ਦੇ ਕੋਲ ਪਹੁੰਚੇ ਹਾਂ। ਸਾਡੇ ਨਾਲ ਬਸੰਤ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਬੱਚੀ ਹੈ ਜਿਹੜੀ ਬਾਹਰ ਆਈ ਹੈ। ਉਹ ਬੱਚੀ ਵੀ ਸਾਡੇ ਨਾਲ ਮੌਜੂਦ ਹੈ ਜਿਸ ਦੇ ਉੱਤੇ ਇਹ ਸਾਰੀ ਗੱਲ ਬੀਤਦੀ ਹੈ, ਤੇ ਉਹਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ। ਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਬਣਦਾ ਹੈ ਕਿ ਉਹਨਾਂ ਨੂੰ ਬੰਬੇ ਦੇ ਵਿੱਚ ਜੇਲ੍ਹ ਕੱਟਣੀ ਪੈਂਦੀ ਹੈ। ਭੈਣੇ, ਕੀ ਕਾਰਨ ਬਣਿਆ, ਉਹੀ ਮੇਰਾ ਸਵਾਲ ਹੈ ਕਿ ਕਿਉਂ ਤੁਹਾਨੂੰ ਬੰਬੇ ਦੇ ਵਿੱਚ ਜੇਲ੍ਹ ਕੱਟਣੀ ਪੈਂਦੀ ਹੈ?
ਕਿਉਂਕਿ ਉਹਨਾਂ ਨੇ ਜਾਅਲੀ ਵੀਜ਼ਾ ਦਿੱਤਾ ਸੀ।
ਕੀ ਗੱਲਬਾਤ ਹੋਈ ਸੀ ਤੁਹਾਡੀ, ਕਿੱਥੇ ਜਾਣਾ ਸੀ ਤੁਸੀਂ,
ਅਸੀਂ ਕਤਰ ਜਾਣਾ ਸੀ। ਹਾਂਜੀ, ਵਰਕ।
ਕੌਣ ਸੀ ਏਜੰਟ, ਕੌਣ ਸੀ, ਕਿਹਨਾਂ ਨੇ ਦੱਸਿਆ ਸੀ ਉਹਦੇ ਬਾਰੇ ਤੁਹਾਨੂੰ, ਤੇ ਕੀ ਗੱਲਬਾਤ ਹੋਈ ਸੀ ਤੁਹਾਡੀ?
ਤਰਸੇਮ ਸਿੰਘ। ਰਾਜ ਕੌਰ। ਸਾਡੀ ਰਾਜ ਕੌਰ ਨਾਲ ਗੱਲਬਾਤ ਹੋਈ ਸੀਗੀ ਸਾਰੀ। ਰਾਜ ਕੌਰ ਨੇ ਸਾਡੇ ਸਾਰੇ ਪ੍ਰੂਫ ਬਣਵਾਤੇ ਸੀਗੇ, ਪਾਸਪੋਰਟ ਵੀ ਉਹਨਾਂ ਦੇ ਕਹਿਣ 'ਤੇ ਹੀ ਬਣਵਾਇਆ, ਅਤੇ ਅਸੀਂ ਹੈ ਨਾ ਉਹ ਕੰਟੈਕਟ ਵੀ ਤਰਸੇਮ ਸਿੰਘ ਨਾਲ ਉਹਨਾਂ ਨੇ ਹੀ ਕਰਵਾਇਆ ਸੀਗਾ ਜੀ।
ਇੱਥੋਂ ਤਾਂ ਸਾਰੇ ਡਾਕੂਮੈਂਟ ਪੂਰੇ ਹੀ ਹੋਣਗੇ, ਤੁਸੀਂ ਫਿਰ ਉੱਥੇ ਜਾ ਕੇ ਅਜਿਹਾ ਕੀ ਹੋ ਗਿਆ ਕਿ ਉਹਨਾਂ ਨੇ ਤੁਹਾਨੂੰ ਜੇਲ੍ਹ ਦੇ ਵਿੱਚ ਕਰਤਾ? ਕੀ ਕਮੀ ਆਈ, ਕੀ ਚੀਜ਼ ਗਲਤ ਨਿਕਲੀ?
ਉਹਨਾਂ ਨੇ ਸਾਨੂੰ ਦੋ ਵੀਜ਼ੇ ਦਿੱਤੇ ਸੀ, ਜਿਹਦੇ ਵਿੱਚੋਂ ਇੱਕ ਜਾਅਲੀ ਸੀ ਅਤੇ ਇੱਕ ਰੀਅਲ ਸੀ, ਅਤੇ ਉਹਨਾਂ ਕਰਕੇ ਸਾਨੂੰ ਫਸਾਇਆ ਗਿਆ। ਅਤੇ
ਕਿਹੜੀ ਕੰਟਰੀ ਜਾਣਾ ਸੀ ਤੁਸੀਂ?
ਕਤਰ 'ਚ।
ਕਤਰ 'ਚ।
ਹਾਂਜੀ।
ਤੇ ਉਹਨਾਂ ਨੇ ਕੀ ਕੀ ਕਿਹਾ ਸੀ ਏਜੰਟ ਨੇ ਵੀ ਕਿਹੜਾ ਵੀਜ਼ਾ ਲਾਇਆ ਸੀ ਤੁਹਾਡਾ ਇੱਥੋਂ?
ਉਹਨਾਂ ਨੇ ਕਿਹਾ ਪਰਮਾਨੈਂਟ ਵਰਕ ਵੀਜ਼ਾ ਲੱਗਾ ਤੇ ਉਹਨਾਂ ਨੇ ਟੂਰਿਸਟ ਵੀਜ਼ਾ ਲਗਾਇਆ ਪਿਆ ਸੀਗਾ ਜੀ।
ਠੀਕ ਹੈ ਜੀ। ਤੇ ਆਹ ਕੁੜੀ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ। ਤੁਹਾਨੂੰ ਕਿਵੇਂ ਪਤਾ ਲੱਗਦਾ? ਕਿਉਂਕਿ ਇੱਥੋਂ ਤਾਂ ਅਸੀਂ ਸਾਰੇ ਬੜੇ ਚਾਅ ਦੇ ਨਾਲ ਆਪਣੀ ਧੀਆਂ ਨੂੰ ਭੇਜਦੇ ਹਾਂ, ਹਨਾ, ਕੰਮ ਕਰਨ ਦੇ ਲਈ ਭੇਜਦੇ ਹਾਂ ਤਾਂ ਕਿ ਅਸੀਂ ਵੀ ਆਪਣੇ ਸੁਪਨੇ ਪੂਰੇ ਕਰ ਸਕੀਏ, ਪਰ ਉੱਥੇ ਜਾ ਕੇ ਜੋ ਹੋਇਆ ਉਹ ਬਹੁਤ ਮਾੜਾ ਹੋਇਆ। ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਹੜਾ ਏਜੰਟ ਸੀਗਾ ਉਹ ਤੇ ਕਿਵੇਂ ਤੁਹਾਨੂੰ ਪਤਾ ਲੱਗਦਾ ਕਿ ਸਾਡੀ ਬੇਟੀ ਹੈ ਜਿਹੜੀ ਹੁਣ ਜੇਲ੍ਹ ਦੇ ਵਿੱਚ ਹੈ, ਤੁਹਾਡੇ ਤੱਕ ਗੱਲ ਕਿਵੇਂ ਪਹੁੰਚਦੀ ਹੈ ਕਿ ਵੀਜ਼ੇ ਗਲਤ ਨਿਕਲ ਗਏ?
ਅਸੀਂ ਜੀ ਤਕਰੀਬਨ ਜਦੋਂ ਅਸੀਂ ਇਹਨਾਂ ਨੂੰ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਸਾਨੂੰ ਫੋਨ ਕੀਤਾ ਰਾਜਕੌਰ ਨੇ, ਤੇ ਕਹਿੰਦੇ ਵੀ ਤੁਹਾਨੂੰ ਏਜੰਟ ਮਿਲੂਗਾ ਦੂਜਾ ਆਪਣਾ ਤਰਸੇਮ ਸਿੰਘ, ਕਹਿੰਦਾ ਵੀ ਤਰਸੇਮ ਦੇ ਤੁਸੀਂ ਬਾਘੇ ਪੁਰਾਣੇ ਤੁਸੀਂ ਜਾ ਵੜਿਓ ਤੇ ਉੱਥੋਂ ਜਾ ਕੇ ਤੁਹਾਨੂੰ ਕਾਗਜ਼ ਪੱਤਰ ਤੁਹਾਨੂੰ ਸਾਰੇ ਬਣਾ ਕੇ ਤੁਹਾਨੂੰ ਦੇ ਦੂਗਾ। ਇਹ ਕਿਹਾ ਵੀ ਸਾਨੂੰ ਕਾਗਜ਼ ਦਾ ਸਾਨੂੰ ਪੂਰਾ ਓਰੀਜਨਲ ਹੋਣੇ ਚਾਹੀਦੇ, ਇਹ ਨਾ ਹੋਵੇ ਕੋਈ ਸਾਡੇ ਨਾਲ ਠੱਗੀ ਧੋਖਾ ਹੋ ਜਾਏ ਕੋਈ। ਉਹ ਕਹਿੰਦੇ ਵੀ ਬੇਫਿਕਰ ਰਹੋ, ਰਿਕਾਰਡ ਵੀ ਸਾਡੇ ਜਿਹੜਾ ਮੋਬਾਈਲ ਉੱਥੇ ਆ ਦੂਜਾ ਬੰਬੇ, ਉਹਦੇ ਵਿੱਚ ਸਾਰੀ ਰਿਕਾਰਡ ਵੀ ਆ ਸਾਰੀ। ਜਿਵੇਂ ਜਿਵੇਂ ਅਸੀਂ ਕੁੜੀ ਨੂੰ ਕਿਹਾ ਵੀ ਜਿਹੜੀ ਰਿਕਾਰਡ ਭਰਦੇ ਨਾ ਸ਼ਾਇਦ ਕਿਤੇ ਆਪਣੀ ਠੱਗੀ ਧੋਖਾ ਨਾ ਹੋ ਜਾਏ। ਫਿਰ ਅਸੀਂ ਦੁਬਾਰਾ ਫਿਰ ਰਾਜਕੌਰ ਨੂੰ ਦੁਬਾਰਾ ਹੀ ਪੁੱਛਿਆ ਸੀਗਾ ਤੇ ਅਸੀਂ ਕਿਹਾ ਵੀ ਰੱਬ ਕੁੜੀਏ ਦੂਜਾ ਸਾਡੇ ਨਾਲ ਕੋਈ ਠੱਗੀ ਧੋਖਾ ਨਾ ਹੋ ਜਾਏ। ਉਹ ਕਹਿੰਦੇ ਵੀ ਅੰਕਲ ਕੋਈ ਧੋਖਾ ਠੱਗੀ ਧੋਖਾ ਨਹੀਂ। ਫਿਰ ਏਜੰਟ ਨਾਲ ਫਿਰ ਉਹ ਸਾਡੇ ਉਹਨੇ ਗੱਲ ਕੀਤੀ ਸਾਡੇ ਨਾਲ ਏਜੰਟ ਨੇ, ਉਹ ਕਹਿੰਦਾ ਬਾਈ ਤੁਸੀਂ ਬੇਫਿਕਰ ਰਹੋ ਵੀ ਕੋਈ ਠੱਗੀ ਧੋਖੇ ਵਾਲੀ ਗੱਲ ਨਹੀਂ ਹੋਊਗੀ, ਤੁਸੀਂ ਬੇਫਿਕਰ ਰਹੋ, ਤੁਹਾਡੀ ਬੱਚੀ ਨਹੀਂ ਸਾਡੀ ਬੱਚੀ ਹੈ। ਜਦੋਂ ਬੱਚੇ ਨੂੰ ਤਕਰੀਬਨ ਇੱਥੇ ਕਹਿੰਦੇ ਪੈਸੇ ਪਾਸਪੋਰਟ ਕਰਵਾ ਦਿਓ, ਪਾਸਪੋਰਟ ਕਰਵਾ ਦਿਓ ਤੇ ਉਦੋਂ ਮੁੜ ਕੇ ਜੀ ਤੁਹਾਨੂੰ ਅਸੀਂ ਵੀਜ਼ਾ ਨਾਲ ਦੀ ਨਾਲ ਭੇਜ ਦਿਆਂਗੇ। ਅਸੀਂ ਸੀ ਅਨਪੜ੍ਹ ਜੀ, ਸਾਨੂੰ ਕੋਈ ਪਤਾ ਨਹੀਂ ਸੀ ਵੀਜ਼ਾ ਜਾਂ ਵਰਕ ਜਾਂ ਟੂਰ ਐਸੇ ਵੀਜ਼ਾ। ਜਦੋਂ ਕਹਿੰਦੇ ਵੀ ਅੱਜ ਤੋਂ ਕਹਿੰਦੇ ਜੀ 13 ਤਰੀਕ ਨੂੰ ਤੁਸੀਂ ਕਹਿੰਦਾ ਵੀ ਕੁੜੀ ਨੂੰ ਤਿਆਰੀ ਕਰਕੇ ਬੰਬੇ ਚੜ੍ਹਾ ਕੇ ਆਉਣੀ ਹੈ। ਤੇ ਸਾਨੂੰ ਕਹਿੰਦੇ ਵੀ ਕਾਗਜ਼ ਤੁਸੀਂ ਆ ਕੇ ਚੜੈਕ ਆ ਜਾਓ ਜੀ। ਪਹਿਲਾਂ ਸਾਨੂੰ ਕਹਿੰਦੇ ਵੀ ਆਪਣਾ ਚੜੈਕ ਚੌਂਕ ਚੜੈਕ ਤੇ ਝੰਡਿਆਂ ਦੇ ਉੱਥੇ ਆ ਜਾਓ ਜੀ। ਸਾਨੂੰ ਉੱਥੇ ਉਹਨਾਂ ਬੁਲਾ ਲਿਆ ਤੇ ਉੱਥੋਂ ਤਕਰੀਬਨ ਅਸੀਂ ਜਦੋਂ ਉੱਥੇ ਜਾ ਕੇ ਉਹਨਾਂ ਫੋਨ ਲਾਇਆ, ਉਹ ਕਹਿੰਦੇ 5 ਮਿੰਟ ਰੁਕ ਜਾਓ। 5 ਮਿੰਟ ਰੁਕਣੇ ਮੁਤਾਬਕ ਕਹਿੰਦੇ ਵੀ ਆਪਾਂ ਉੱਥੇ ਦੁਕਾਨ ਹੈ, ਕਹਿੰਦਾ ਵੀ ਤੁਹਾਨੂੰ ਸਾਰਾ ਕੁਛ ਉੱਥੋਂ ਕਢਵਾ ਦਿੰਦੇ ਦੁਕਾਨ ਤੋਂ। ਉਹ ਦੁਕਾਨ ਉੱਥੇ ਬੰਦ ਸੀਗੀ, ਮੁੜ ਕੇ ਸਾਨੂੰ ਲੈ ਗਿਆ ਉੱਥੇ ਤਕਰੀਬਨ ਚੜੈਕ ਅੱਡੇ ਦੇ ਵਿੱਚ ਮੇਨ। ਉੱਥੇ ਅਸੀਂ ਕਿਹਾ ਵੀ ਸਾਨੂੰ ਵੀ ਮਿਲ ਕੇ ਸਾਨੂੰ ਇਹ ਕਹਿੰਦੇ ਵੀ ਤੁਹਾਨੂੰ ਕਾਗਜ਼ ਪੱਤਰ ਤੁਹਾਨੂੰ ਹੁਣੇ ਕਢਵਾ ਕੇ ਦੇਣੇ। ਇਹ ਕਿਹਾ ਵੀ ਕੋਈ ਇਹਦੇ ਵਿੱਚ ਕੋਈ ਗੱਲਬਾਤ, ਉਹ ਦੁਕਾਨ ਵਾਲੇ ਨੇ ਸਾਨੂੰ ਕਿਹਾ ਸੀਗਾ, ਕਹਿੰਦੇ ਵੀ ਤੁਸੀਂ ਇਹ ਕਾਗਜ਼ ਪੱਤਰ ਨਾ ਤੁਸੀਂ ਆਪਦੇ ਪੜ੍ਹਾ ਲਿਓ। ਅਸੀਂ ਫਿਰ ਉਸੇ ਵਕਤ ਉਹਨੂੰ ਸਾਈਡ 'ਤੇ ਨਿਕਲ ਕੇ ਤੇ ਅਸੀਂ ਫਿਰ ਉਹਨੂੰ ਦੁਬਾਰਾ ਫਿਰ ਗਾਈਡ ਕੀਤਾ। ਫਿਰ ਉਸੇ ਵਕਤ ਅਸੀਂ ਕੁੜੀ ਨੂੰ ਫੋਨ ਲਾਇਆ ਰਾਜਕੌਰ ਨੂੰ ਵੀ ਭਾਈ ਦੇਖੋ ਵੀ ਆਹ ਸਾਨੂੰ ਦੁਕਾਨ ਵਾਲੇ ਨੇ ਦੱਸਿਆ ਵੀ ਆਹ ਚੱਕਰ ਨਾ ਬਣ ਜੇ ਤੁਹਾਡੇ ਨਾਲ। ਉਹ ਕਹਿੰਦਾ ਵੀ ਬੇਫਿਕਰ ਹੋ। ਫਿਰ ਅਸੀਂ ਉਹ ਕੁੜੀ ਜਿਵੇਂ ਜਿਵੇਂ ਉਹਨੂੰ ਬੋਲਿਆ ਸੀ ਉਵੇਂ ਰਿਕਾਰਡ ਵੀ ਨਾਲ ਦੇ ਨਾਲ ਕਰੀ ਗਏ ਸੀ।
ਤੁਹਾਨੂੰ ਇਹ ਸਾਰੀ ਗੱਲਾਂ ਪਹਿਲਾਂ ਦੱਸੀਆਂ ਗਈਆਂ ਸੀਗੀਆਂ ਵੀ ਕਿਤੇ ਨਾ ਕਿਤੇ ਤੁਸੀਂ ਠੱਗੀ ਦਾ ਸ਼ਿਕਾਰ ਨਾ ਹੋ ਜਾਓ। ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਕੁੜੀ ਦਾ ਫੋਨ ਆਇਆ ਸੀ ਕਿ ਬਾਪੂ ਜੀ ਮੇਰੇ ਨਾਲ ਇਹ ਗੱਲ ਹੋ ਗਈ ਹੈ, ਜਦੋਂ ਇਹ ਜੇਲ੍ਹ ਦੇ ਵਿੱਚ ਜਾਂਦੇ ਹੋ ਸਾਰਾ ਕੁਝ ਗਲਤ ਨਿਕਲ ਜਾਂਦਾ ਹੈ?
ਇਹ ਜਦੋਂ ਸਾਨੂੰ ਅਸੀਂ ਚੜ੍ਹਾ ਕੇ ਬੰਬੇ ਤੋਂ ਆਪਣੇ ਦਿੱਲੀ ਤੋਂ ਇਹ ਚੜ੍ਹਾ ਕੇ ਅਸੀਂ ਵਾਪਸੀ ਆਏ ਹਾਂ, ਬੱਧਨੀ ਤੱਕ ਪਹੁੰਚ ਗਏ ਬੰਬੇ ਤੋਂ 8 ਘੰਟੇ ਦੇ ਵਿੱਚ, ਛੇ ਛੇਆਂ ਦੇ ਵਿੱਚ ਇਹ ਪਹੁੰਚ ਗਈ ਤਕਰੀਬਨ ਉੱਧਰਲੇ ਤਕਰੀਬਨ ਇੱਥੋਂ ਫਲਾਈਟ ਸੀਗੀ 5:17 ਤੇ, ਉੱਥੋਂ 2 ਘੰਟਿਆਂ 'ਚ ਤਕਰੀਬਨ ਉੱਥੇ ਪਹੁੰਚ ਗਈ। ਉੱਥੇ ਘੰਟਾ ਇਹ ਵਿੱਚ ਰਹੀ ਆ, ਉੱਥੇ ਘੁੰਮਦੀ ਫਿਰਦੀ ਰਹੀ। ਜਦੋਂ ਦੇਖਿਆ ਵੀ ਕਾਗਜ਼ ਪੱਤਰ, ਜਿਵੇਂ ਉਹਨੂੰ ਕਿਹਾ ਵੀ ਮੈਂ ਇੱਕ ਤੁਹਾਨੂੰ ਦੂਜਾ ਭੇਜਦਾ, ਟਿਕਟ ਹੋਰ ਭੇਜਦਾ, ਕਹਿੰਦੇ ਵੀ ਠੀਕ ਹੈ। ਇਹ ਕਹੇ ਕੁੜੀ ਨਾਲ ਫੋਨ ਲਾਇਆ, ਕਹਿੰਦੇ ਮੈਂ ਟਿਕਟ, ਕਹਿੰਦਾ ਹੁਣੇ ਭੇਜ। ਉਦੋਂ ਮੁੜ ਕੇ ਜਦੋਂ ਇਹ ਇੱਕ ਥਾਂ ਲੰਘਾ, ਦੂਜੇ ਥਾਂ ਲੰਘਾਇਆ, ਜਦੋਂ ਉੱਥੇ ਚੈੱਕ ਕੀਤਾ ਤੇ ਜਦੋਂ ਉਹਨਾਂ ਨੇ ਕੰਪਿਊਟਰ ਚੈੱਕ ਕੀਤਾ ਤੇ ਵੀਜ਼ੇ ਦੋ ਨਿਕਲੇ ਜੀ, ਵੀਜ਼ੇ ਦੋ ਨਿਕਲੇ ਜੀ।
ਵੀਜ਼ਾ ਦੋ ਨਿਕਲੇ, ਉਹਨਾਂ ਨੇ ਵਰਕ ਪਰਮਿਟ ਕਿਹਾ ਸੀ ਤੇ ਟੂਰਿਸਟ ਵੀਜ਼ਾ ਨਿਕਲਿਆ।
ਹਾਂ, ਵਰਕ ਪੇਪਰ ਕਿਹਾ ਸੀਗਾ ਜੀ ਤੇ ਨਿਕਲਿਆ ਟੂਰਿਸਟ ਜੀ।
ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੇਟਾ ਕਿ ਇਹ ਤੁਹਾਡੇ ਵੀਜ਼ੇ ਗਲਤ ਨੇ, ਫਿਰ ਉਸ ਤੋਂ ਬਾਅਦ ਤੁਹਾਡੀ ਕਿਆ ਗੱਲਬਾਤ ਹੁੰਦੀ ਹੈ ਉਹਨਾਂ ਦੇ ਨਾਲ? ਤੁਹਾਨੂੰ ਕਿੱਥੇ ਲੈ ਕੇ ਜਾਂਦੇ ਨੇ ਉਹ? ਤੁਹਾਡੇ ਪਾਸਪੋਰਟਾਂ ਦਾ ਆਪਣੇ ਕੋਲ ਜ਼ਬਤ ਕਰ ਲੈਂਦੇ ਨੇ? ਕੀ ਹੁੰਦਾ ਉਸ ਤੋਂ ਬਾਅਦ?
ਹਾਂਜੀ ਜੀ, ਉਹਨਾਂ ਨੇ ਫੋਨ ਵੀ ਲੈ ਲਿਆ ਸੀ ਤੇ ਉਹਨਾਂ ਨੇ ਜੀ ਪਾਸਪੋਰਟ ਵੀ ਲੈ ਲਿਆ, ਸਾਰੇ ਬੋਡੀ ਪਾਸ ਸੀ, ਸਾਰੇ ਪ੍ਰੂਫ ਸੀਗੇ, ਜਿੰਨੇ ਵੀ ਵੀਜ਼ੇ ਸੀ ਮੇਰੇ ਕੋਲ, ਜਿਹੜਾ ਕੁਛ ਵੀ ਸਮਾਨ ਸੀ ਸਾਰਾ ਕੁਝ ਉਹਨਾਂ ਨੇ ਲਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਏਜੰਟ ਦਾ ਨੰਬਰ ਮੰਗਿਆ ਮੇਰੇ ਤੋਂ ਤੇ ਮੈਂ ਨੰਬਰ ਵੀ ਦਿੱਤਾ ਤੇ ਨਾਮ ਵੀ ਦੱਸਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਮੇਰੇ 'ਤੇ ਕਾਰਵਾਈ ਕਰਕੇ ਉਹਨਾਂ ਨੇ ਮੈਨੂੰ ਜੇਲ੍ਹ 'ਚ।
ਜੇਲ੍ਹ 'ਚ ਪਾਤਾ ਸੀਗਾ।
ਹਾਂਜੀ।
ਤੁਸੀਂ ਕੁੜੀ ਨੂੰ, ਮੈਂ ਤਾਂ ਕਹਾਂਗਾ ਕਿ ਜਾਨ ਬਚਾ ਕੇ ਤੁਸੀਂ ਲੈ ਕੇ ਆਉਂਦੇ ਹੋ। ਜਿੱਡਾ ਵੱਡਾ ਪੁੰਨ ਤੁਸੀਂ ਕੀਤਾ ਹੈ, ਮੈਨੂੰ ਲੱਗਦਾ ਇਸ ਤੋਂ ਵੱਡਾ ਪੁੰਨ ਕੋਈ ਨਹੀਂ ਕਰ ਸਕਦਾ, ਕਿਸੇ ਦੀ ਧੀ ਨੂੰ ਵਾਪਸ ਲੈ ਕੇ ਆਉਣਾ। ਤੁਹਾਡੇ ਤੱਕ ਇਹ ਗੱਲ ਕਿਵੇਂ ਪਹੁੰਚਦੀ ਹੈ ਕਿ ਸਾਡੀ ਧੀ ਜੇਲ੍ਹ ਦੇ ਅੰਦਰ ਹੈ ਤੇ ਉਸ ਤੋਂ ਬਾਅਦ ਦੀ ਕਾਰਵਾਈ ਕੀ ਹੈ?
ਜਿਹੜੇ ਮੰਨ ਲਾ ਇਹ, ਕਿਉਂਕਿ ਇਹ ਮੇਰੇ ਨਾਲ ਦੇ ਪਿੰਡ ਦੇ ਹੀ ਆ ਤੇ ਇਸ ਕਰਕੇ ਸਾਡਾ ਆਪਸ ਵਿੱਚ ਵੀ ਆਉਣਾ ਜਾਣਾ ਰਹਿੰਦਾ ਸਾਰਿਆਂ ਨਾਲ, ਕਿਉਂਕਿ ਸੰਪਰਕ ਦਾ ਪਿੰਡਾਂ ਵਾਲਿਆਂ ਦੇ ਲੋਕਾਂ ਦੀ ਇਹ ਖਾਸੀਅਤ ਹੈ ਵੀ ਇੱਕ ਦੂਜੇ ਨਾਲ ਵਿਚਰਦੇ ਰਹਿੰਦੇ ਆ। ਤੇ ਇਸ ਕਰਕੇ ਇਹਨਾਂ ਨੂੰ ਪਤਾ ਸੀਗਾ ਵੀ ਪਿਛਲੀ ਵਾਰੀ ਮਤਲਬ ਦੂਜਾ ਲੈ ਕੇ ਆਇਆ ਸੀ ਮੈਂ ਬਹਿਰੀਨ ਤੋਂ ਲੜਕੀਆਂ ਤਿੰਨ, ਰੈਸਕਿਊ ਕਰਕੇ ਆਪ ਜਾ ਕੇ ਉੱਥੋਂ ਅਰਬੀ ਘਰ ਦੇ ਵਿੱਚੋਂ ਮੈਂ ਲੈ ਕੇ ਆਇਆ ਸੀ। ਇਹਨਾਂ ਨੂੰ ਪਤਾ ਸੀਗਾ ਇਹ ਜਾਂਦੇ ਆਉਂਦੇ ਕਰਕੇ ਇਹਨਾਂ ਨੇ ਫਿਰ ਮੇਰੇ ਤੱਕ ਅਪਰੋਚ ਕੀਤੀ ਤੇ ਮੁੜ ਕੇ ਫਿਰ ਅਸੀਂ ਕਿਹਾ ਵੀ, ਮੈਂ ਕਿਹਾ ਵੀ ਲੜਕੀ ਦਾ ਮਾਮਲਾ ਵੀ ਮੈਂ ਤਾਂ ਕੋਈ ਚੱਕਰ ਨਹੀਂ, ਮੈਥੋਂ ਨਹੀਂ ਰਿਹਾ ਗਿਆ। ਤੇ ਫਿਰ ਅਸੀਂ ਉੱਥੇ ਜਾ ਕੇ ਬੰਬੇ ਵਕੀਲ ਨਾਲ ਗੱਲ ਕਰਕੇ ਸਾਰਾ ਕੁਝ ਪ੍ਰੋਸੈਸ ਕਰਕੇ ਫਿਰ ਅਸੀਂ ਮਤਲਬ 4-5 ਦਿਨ ਚ, ਸਾਨੂੰ 6 ਦਿਨ ਲੱਗ ਗਏ ਸਮਝ ਲਓ, 6-7 ਦਿਨ ਇਸ ਪ੍ਰੋਸੈਸ ਨੂੰ।
ਜਦੋਂ ਕਿਸੇ ਬਾਹਰਲੀ ਸਟੇਟ ਦੇ ਵਿੱਚ ਜਾ ਕੇ ਕੋਈ ਕਾਰਵਾਈ ਕਰਨੀ ਹੁੰਦੀ ਹੈ, ਬਹੁਤ ਮੁਸ਼ਕਿਲ ਆਉਂਦੀ ਹੈ ਕਿਉਂਕਿ ਅਸੀਂ ਕਿਸੇ ਨੂੰ ਨਹੀਂ ਜਾਣਦੇ ਹੁੰਦੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ। ਸਾਨੂੰ ਪਤਾ ਵੀ ਕਿਵੇਂ ਮੰਨ ਲਾ ਕਿਵੇਂ ਅਸੀਂ ਕਢਾ ਕੇ ਲਏ ਆ।
ਭਾਈ ਕਿੰਨਾ ਕੁ ਖਰਚਾ ਆ ਗਿਆ ਤੇ
1.5 ਲੱਖ ਤੋਂ ਪਲੱਸ ਆ ਗਿਆ, 1.5 ਲੱਖ ਬਾਹਰ ਕਢਾਉਣ ਦੇ ਵਿੱਚ।
ਸਿਰਫ ਬਾਹਰ ਲੈ ਕੇ ਆਉਣ ਦੇ ਵਿੱਚ?
ਜਿਹੜਾ 80,000 ਇਹਨਾਂ ਨੇ ਲੈ ਲਿਆ, ਉਹਨਾਂ ਨੇ ਲੈ ਲਿਆ 50,000 ਇੱਕ ਤੇ 30,000 ਇਹਨਾਂ ਨੇ ਅਕਾਊਂਟ ਦੇ ਵਿੱਚ ਪਾਇਆ। 50,000 ਨਗਦ ਲਿਆ ਤੇ 30,000 ਰੁਪਇਆ ਇਹਨਾਂ ਨੇ ਅਕਾਊਂਟ ਦੇ ਵਿੱਚ ਪਾਇਆ।
ਤੁਸੀਂ ਉਸ ਏਜੰਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ?
ਉਹ ਫੋਨ ਹੀ ਨਹੀਂ ਚੱਕ ਰਿਹਾ ਮੇਰਾ ਫੋਨ ਹੀ ਨਹੀਂ ਚੱਕ ਰਿਹਾ, ਪਤਾ ਨਹੀਂ ਕਿਉਂ।
ਜਿਹੜਾ ਇਹ ਏਜੰਟ ਹੈ, ਇਹ ਪੰਜਾਬ ਦੀ ਇੱਕ ਬਹੁਤ ਵੱਡੀ ਸਮੱਸਿਆ। ਮੈਂ ਸਟਾਰਟਿੰਗ ਦੇ ਵਿੱਚ ਵੀ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਘੁਣ ਦੇ ਵਾਂਗ ਅੰਦਰ ਅੰਦਰ ਹੀ ਪੰਜਾਬ ਨੂੰ ਖਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਹਰ ਰੋਜ਼ ਇੱਕ ਖਬਰ ਆ ਜਾਂਦੀ ਹੈ ਕਿ ਕੋਈ ਪਰਿਵਾਰ ਏਜੰਟ ਦੀ ਠੱਗੀ ਦਾ ਸ਼ਿਕਾਰ ਹੋ ਗਿਆ, ਪਰ ਫਿਰ ਵੀ ਇਹ ਚੀਜ਼ਾਂ ਰੁਕ ਨਹੀਂ ਰਹੀਆਂ?
ਪਤਾ ਕੀ ਹੈ ਜੀ, ਇਹ ਗੱਲ ਆਪਣੀ ਇਕੱਲਿਆਂ ਤੇ ਨਹੀਂ। ਦੇਖੋ ਜਿੱਦਾਂ ਹੁਣ ਆਪਾਂ ਹੈ, ਜੇ ਤਾਂ ਆਪਾਂ ਸਾਰੇ ਜਣੇ ਰਲ ਕੇ ਕਰਾਂਗੇ ਕੰਮ ਤੇ ਫੇਰ ਹੀ ਹੋ ਸਕਦਾ ਇਹ। ਕੋਈ ਵੀ ਮਸਲਾ ਹੱਲ ਕਰਨਾ ਹੋਵੇ ਤਾਂ ਰਲ ਕੇ ਹੀ ਹੁੰਦਾ ਹੁੰਦਾ। ਜੇ ਆਪਾਂ ਕਹੀਏ ਪਰਿਵਾਰ ਆਪਣੇ ਦੱਸ ਨਹੀਂ ਰਹੇ ਵੀ ਦੂਜੇ ਨੂੰ, ਮੰਨ ਲਾ ਆਪਾਂ ਦੱਸ ਨਹੀਂ ਰਹੇ ਵੀ ਮੇਰੀ ਬੱਚੀ ਬਾਹਰ ਚੱਲੀ, ਮੇਰਾ ਬੱਚਾ ਬਾਹਰ ਚੱਲਿਆ, ਜਦੋਂ ਫਸ ਜਾਂਦਾ ਉਦੋਂ ਹੀ ਸਾਡੇ ਤੱਕ ਅਪਰੋਚ ਕਰਦੇ ਆ ਜਾਂ ਕਿਸੇ ਨਾਲ ਵੀ ਸੋਸ਼ਲ ਵਰਕਰ ਨਾਲ ਜਾਂ ਕਿਸੇ ਨਾਲ ਵੀ ਕਰਦੇ ਆ। ਤੇ ਇਸ ਕਰਕੇ ਵੀ ਨਹੀਂ ਆਪਾਂ ਦੱਸਦੇ ਕਿ ਕਿਸੇ ਨੂੰ ਵੀ।
ਬਿਲਕੁਲ ਭਾਜੀ, ਹੋਰ ਵੀ ਪਤਾ ਲੱਗਿਆ ਤੁਹਾਨੂੰ ਜਦੋਂ ਤੁਸੀਂ ਉੱਥੇ ਜਾਂਦੇ ਹੋ ਵੀ ਹੋਰ ਵੀ ਕੁੜੀਆਂ ਨੇ ਅੰਦਰ?
ਉੱਥੇ ਘੱਟੋ ਘੱਟ 15-20 ਕੁੜੀਆਂ ਉਸ ਜੇਲ੍ਹ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਹੈ।
ਬਿਲਕੁਲ।
ਪੰਜਾਬੀ ਕੁੜੀਆਂ, ਜਿਹੜੀਆਂ ਪੰਜਾਬੀ ਕੁੜੀਆਂ ਦੀ ਮੈਂ ਗੱਲ ਕਰਦਾ, ਬਾਕੀ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਉੱਥੇ ਭਰੀ ਪਈ ਜੇਲ੍ਹ ਤੇ, ਪਰ ਜਾਣੀ ਕਿ ਪੰਜਾਬੀ ਕੁੜੀਆਂ ਉਸ ਜੇਲ੍ਹ ਦੇ ਵਿੱਚ 15-20 ਕੁੜੀਆਂ ਹੋਣਗੀਆਂ।
ਕਿਸ ਤਰ੍ਹਾਂ ਦੀ ਕਾਨੂੰਨੀ ਸਹਾਇਤਾ ਲਈ ਸੀ ਤੁਸੀਂ ਇਸ ਕੁੜੀ ਨੂੰ ਬਾਹਰ ਲਿਆਉਣ ਵਾਸਤੇ?
ਪੁੱਛੋ ਨਾ ਤੁਸੀਂ, ਉੱਥੇ ਜਾ ਕੇ ਵਕੀਲ ਵੀ ਹਰ ਬੰਦਾ ਪੈਸੇ ਮੰਗਦਾ, ਹਰ ਬੰਦਾ ਜਿਹਨੂੰ ਕਿਸੇ ਤੋਂ ਕਾਗਜ਼ ਵੀ ਕਢਾਉਣਾ ਉਹ ਵੀ ਬੰਦਾ ਪੈਸੇ ਮੰਗਦਾ, ਵੀ ਮਤਲਬ ਜੋ ਕਰਨਾ ਪੈਸੇ ਨਾਲ ਵੀ ਇੰਨਾ ਕੁ ਹੈ ਵੀ ਥੋੜ੍ਹਾ ਜਾਣਕਾਰੀ ਕਰਕੇ ਵੀ ਕਢਵਾ ਲਿਆਂਦੀ ਕੁੜੀ, ਕੇਰਾਂ ਜ਼ਮਾਨਤ ਕਰਾ ਲਈ ਹੈ ਤੇ ਕੇਰਾਂ ਲੜਕੀ ਬਾਹਰ ਆ ਗਈ ਹੈ। ਹੁਣ ਗਾਂਹ ਵੇਖਾਂਗੇ ਅੱਗੇ, ਫਿਰ ਜੱਜ ਦੂਜੇ ਨਾਲ ਆਪਣੇ SHO ਸਾਹਿਬ ਨਾਲ ਮੇਰੀ ਗੱਲ ਹੋਈ ਹੈ ਤੇ ਫਿਰ ਅੱਗੇ ਕਾਨੂੰਨੀ ਕਾਰਵਾਈ ਕਰਾਵਾਂਗੇ ਉੱਤੇ।
ਇਹ ਪਰਿਵਾਰ ਕਿਸ ਤਰੀਕੇ ਦੇ ਨਾਲ ਆਪਣਾ ਪਾਲਣ ਪੋਸ਼ਣ ਕਰਦਾ? ਤੁਸੀਂ ਕਹਿੰਦੇ ਬਹੁਤ ਗਰੀਬ ਪਰਿਵਾਰ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੂਰ ਹੈ, ਕਿਉਂਕਿ ਨਰਮਾ ਚੁੱਕ ਕੇ ਇਹਨਾਂ ਨੇ ਪੈਸੇ ਦਿੱਤੇ ਸੀ, ਨਰਮਾ ਚੁੱਕ ਕੇ ਇਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਆ, ਤੇ ਜਿਹੜੇ ਹੁਣ ਇਕੱਠੇ ਕੀਤੇ ਆ ਇਹ ਆਮ ਮੰਨ ਲਾ ਪਿੰਡ ਦੇ ਵਿੱਚੋਂ ਤੇ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਇਕੱਠੇ ਕਰਕੇ ਇਹ ਬ੍ਰਦਰ ਆ ਉਹਨਾਂ ਦੇ, ਇਹਨਾਂ ਨੇ ਪੈਸੇ ਦਿੱਤੇ ਕੁਛ, ਇਹਨਾਂ ਦੇ ਵੱਡੇ ਭਰਾ ਨੇ ਦਿੱਤੇ, ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਜਾਣੀ ਕਿ ਲਾਏ ਪੈਸੇ ਅਸੀਂ।
ਤੁਸੀਂ ਉਹਨਾਂ ਦੇ ਫਾਦਰ ਸਾਹਿਬ ਹੋ, ਮਤਲਬ ਤੁਹਾਡੀ ਵੀ ਧੀ ਹੈ, ਹਨਾ? ਤੁਹਾਨੂੰ ਪਤਾ ਸੀ ਕਿ ਬਾਹਰ ਜਾ ਰਹੀ? ਕਿਉਂਕਿ ਕਈ ਵਾਰ ਕਿਆ ਹੁੰਦਾ ਕਿ ਆਪਾਂ ਆਪਣਿਆਂ ਤੋਂ ਹੀ ਗੱਲਾਂ ਲੁਕੋ ਲੈਂਦੇ, ਸਾਨੂੰ ਪਤਾ ਹੀ ਨਹੀਂ ਹੁੰਦਾ।
ਲੁਕਾਉਂਦੇ ਲੁਕੋ ਲੈਂਦੇ ਆ ਜੀ।
ਲੁਕਾਉਂਦੇ ਜੀ, ਸਾਨੂੰ ਪਤਾ ਹੀ ਨਹੀਂ ਸੀਗਾ। ਸਾਨੂੰ ਤਾਂ ਪਤਾ ਉਦੋਂ ਲੱਗਾ ਜਦੋਂ ਅਸੀਂ ਇੱਥੋਂ ਕੁੜੀ ਤੁਰਨ ਲੱਗੀ ਆ, ਉਦੋਂ ਪਤਾ ਲੱਗਾ ਸਾਨੂੰ ਤਾਂ ਹੱਥ ਨੇ ਵੀ ਇਹ।
ਪਰਿਵਾਰ ਦੀ ਕਿੱਦਾਂ ਦੀ ਮਜਬੂਰੀ ਲੱਗਦੀ? ਦੇਖੋ, ਕਿਸੇ ਦਾ ਜੀ ਨਹੀਂ ਕਰਦਾ ਕਿ।
ਮਜਬੂਰੀ ਇਸ ਕਰਕੇ ਲੱਗਦੀ ਹੈ ਜੀ, ਵੇਖ ਲਓ ਤੁਸੀਂ ਆਹ ਘਰ ਦਿਖਾਇਆ ਜਾਵੇ ਵੀ ਆਹ ਵੇਖੋ ਗਰੀਬ ਹੈ, ਵੀ ਇਸ ਕਰਕੇ ਚਲੋ ਅਗਲਾ ਹਰ ਇੱਕ ਹੀ ਸੋਚਦਾ ਵੀ ਮੇਰਾ ਬੱਚਾ ਬਾਹਰ ਚੱਲ ਜੇ ਤੇ ਵੀ ਥੋੜ੍ਹਾ ਜਿਹਾ ਅਸੀਂ ਵੀ ਅੱਪ ਹੋ ਸਕੀ, ਇਸ ਲਈ ਹੋ ਜਾਂਦਾ ਵੀ ਤਾਂ ਕਰਕੇ ਗਰੀਬ ਪਰਿਵਾਰਾਂ ਨੂੰ ਹੀ ਇਹ ਏਜੰਟ ਜਿਹੜੇ ਗਰੀਬ ਪਰਿਵਾਰਾਂ ਨੂੰ ਹੀ ਫਸਾਉਂਦੇ ਆ।
ਬਿਲਕੁਲ।
ਵੀ ਇੱਥੇ ਆਪਾਂ ਪੰਜਾਬ ਦੇ ਵਿੱਚ ਤਾਂ ਆਪਾਂ ਇਹ ਗੱਲ ਕਹਿ ਦਿੰਦੇ ਆ ਯਾਰ ਫਲਾਨਾ ਫਲਾਣੇ ਦੇ ਘਰੇ ਨਹੀਂ ਜਾਣਾ, ਉਹਨਾਂ ਦੇ ਮੁੰਡਾ ਜਵਾਨ ਹੈ। ਬਾਹਰ ਕਿਉਂ ਮੰਨ ਲਾ ਇਹ ਪਰਿਵਾਰ ਲੋਕ ਭੇਜ ਰਹੇ ਆ, ਬਾਹਰ ਕਿਉਂ ਭੇਜਦੇ? ਬਾਹਰ ਦੱਸੋ ਆਪਣਾ ਕੌਣ ਹੈ? ਮੈਨੂੰ ਇਹ ਚੀਜ਼ ਦਾ ਦੁੱਖ ਬਹੁਤ ਲੱਗਦਾ।
ਇੱਕ ਨਾ ਬਹੁਤ ਵੱਡੀ ਗੱਲ ਹੈ ਭਾਜੀ, ਕਹਿੰਦੇ ਜੇ ਆਪਾਂ ਨੇ ਬਾਹਰ ਆਪਣੇ ਪਿੰਡ ਦੇ ਵਿੱਚ ਦੁਕਾਨ ਤੇ ਵੀ ਕੁੜੀ ਭੇਜਣੀ ਹੋਵੇ ਨਾ, ਤਾਂ ਆਪਾਂ ਨੂੰ 100 ਵਾਰ ਸੋਚਦੇ ਆ, ਪਰ ਕੈਨੇਡਾ ਅਮਰੀਕਾ ਦੇ ਵਿੱਚ ਆਪਾਂ ਬਗੈਰ ਸੋਚੇ ਸਮਝੇ ਤੋਂ ਕੱਲੀਆਂ ਨੂੰ ਭੇਜ ਦਿੰਦੇ ਆ।
ਹਾਂ ਹਾਂ, ਸੋ ਸੋ ਸੋਚਦੇ ਆ। ਹਾਂ ਹਾਂ, ਤੇ ਹਾਂ, ਇਹੀ ਤਾਂ ਦੁੱਖ ਹੈ, ਇਹੀ ਤਾਂ ਦੁੱਖ ਹੈ ਨਾ, ਆਪਾਂ ਨੇ ਪੈਸਾ ਮੁੱਖ ਰੱਖਿਆ ਹੋਊਗਾ ਵੀ ਇਸ ਕਰਕੇ, ਕਿਉਂਕਿ ਆਪਾਂ ਕਹਿੰਦੇ ਜੇ ਆਪਾਂ ਰਲ ਕੇ ਕਰਾਂਗੇ ਨਾ ਸਾਰੇ, ਜਿੱਦਾਂ ਜਿੱਦਾਂ ਕਿ ਹੁਣ ਸੀਗਾ ਅਸੀਂ ਮੰਨ ਲਾ ਸਾਡੇ ਕੋਲੇ ਸੋਸ਼ਲ ਵਰਕ ਇਹਨਾਂ ਨੂੰ ਪਤਾ ਹੈ ਵੀ ਇਹ ਬੰਦੇ ਮਾੜਾ ਮੋਟਾ ਜਾਣਦੇ ਆ, ਜਾਂਦੇ ਆਉਂਦੇ ਆ, ਤੇ ਇਹ ਸਾਨੂੰ ਪੁੱਛ ਲੈਂਦੇ ਤੇ ਹੋ ਸਕਦਾ ਅਸੀਂ ਇਹ ਨਾਮ ਨੌਬਤ ਹੀ ਨਾ ਆਉਣ ਦਿੰਦੇ।
ਬਿਲਕੁਲ।
ਜਾਂ ਆਪਦੇ ਭਰਾਵਾਂ ਨੂੰ ਹੀ ਪੁੱਛ ਲੈਂਦਾ, ਇਹਨਾਂ ਨੇ ਪੁੱਛ ਲੈਣਾ ਸੀ ਸਾਨੂੰ।
ਬਸੰਤ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ, ਤਾਂ ਕੁੜੀ ਦੇ ਨਾਲ ਗੱਲਬਾਤ ਕਰਨ। ਉੱਥੇ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਉੱਥੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਉੱਥੇ ਹੋਰ ਵੀ ਪੰਜਾਬ ਦੀਆਂ ਕੁੜੀਆਂ ਸੀ, ਹੋਰ ਵੀ ਹੈਗੀਆਂ ਸੀਗੀਆਂ ਉੱਥੇ, ਤੁਸੀਂ ਮਿਲੇ ਉਹਨਾਂ ਨੂੰ?
ਹਾਂਜੀ, ਹਾਂਜੀ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਕੁਛ?
ਹਾਂਜੀ।
ਉਹਨਾਂ ਨੇ ਦੱਸਿਆ ਕੁਛ ਕਿ ਉਹ ਕਿਉਂ ਨੇ ਉੱਥੇ, ਉਹ ਵੀ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਨੇ, ਕੋਈ ਹੋਰ ਕਾਰਨ ਸੀ?
ਹਾਂਜੀ, ਉਹ ਵੀ ਏਜੰਟ ਦੇ ਕਰਕੇ ਠੱਗੀ ਧੋਖੇ ਵਿੱਚ ਆਈਆਂ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਫਸਾਇਆ ਗਿਆ ਸੀਗਾ ਜੀ।
ਮੈਂ ਜਾਣਨਾ ਚਾਹੁੰਦਾ, ਜਦੋਂ ਤੁਸੀਂ ਉੱਥੇ 7 ਦਿਨ ਜੇਲ੍ਹ ਦੇ ਵਿੱਚ ਰਹੇ, ਉੱਥੇ ਕਿਵੇਂ ਤੁਹਾਡੇ 7 ਦਿਨ ਲੰਘਦੇ ਨੇ ਉਹ?
ਅਸੀਂ ਬਹੁਤ ਹੀ ਔਖੇ ਅਤੇ ਰੋ ਰੋ ਕੇ 7 ਦਿਨ ਕੱਢੇ ਆ ਅਤੇ ਅਸੀਂ ਉਹਨਾਂ ਨੇ ਘਰਦਿਆਂ ਨੂੰ ਫੋਨ ਵੀ ਨਹੀਂ ਲਾ ਕੇ ਦਿੱਤਾ ਅਤੇ ਕੋਈ ਸਾਨੂੰ ਗੱਲਬਾਤ ਦਾ ਪਤਾ ਨਹੀਂ ਲੱਗਿਆ ਸਾਡੇ ਘਰ ਦੇ ਆਉਂਦੇ ਆ ਜਾਂ ਨਹੀਂ। ਅਤੇ ਇੱਕ ਕੁੜੀ ਗਈ ਸੀ ਕੋਰਟ 'ਚ, ਫਿਰ ਮੈਂ ਉਹਨਾਂ ਪਿੱਛੇ ਆਪਦਾ ਨੰਬਰ ਚੋਰੀ ਲੈ ਕੇ ਘਰਦਿਆਂ ਦਾ ਦਿੱਤਾ ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਕੋਰਟ 'ਚੋਂ ਸ਼ਾਮ ਨੂੰ ਆਏ ਆ 5 ਵਜੇ, ਉਹ ਮੁਸਲਮਾਨਾਂ ਦੀ ਸੀ ਕੁੜੀ, ਉਹ ਕਹਿੰਦੀ ਤੁਹਾਡੀ ਬੇਲ ਹੋ ਗਈ ਆ ਅਤੇ ਟੈਨਸ਼ਨ ਨਾ ਲੈ, ਤੂੰ ਰੋ ਨਾ ਅਤੇ ਹੈ ਨਾ ਤੈਨੂੰ ਲੈ ਜਾਣਗੇ। ਉਸ ਤੋਂ ਬਾਅਦ ਜਦੋਂ 5-6 ਵਜੇ ਤਾਂ ਮੇਰਾ ਨਾਂ ਅਨਾਊਂਸ ਹੋ ਗਿਆ ਉੱਥੇ, ਕਰਮਜੀਤ ਨਾਮ ਅਨਾਊਂਸ ਹੋਇਆ ਜਦੋਂ, ਫਿਰ ਮੈਂ ਉੱਠ ਕੇ ਚਲੀ ਗਈ। ਫਿਰ ਉੱਥੇ ਮੇਰਾ ਨਾਮ ਉਹਨਾਂ ਨੇ ਲਿਖਵਾਇਆ, ਸਾਈਨ ਕਰਵਾਏ ਅਤੇ ਉਸ ਤੋਂ ਬਾਅਦ 2 ਘੰਟਿਆਂ ਬਾਅਦ ਮੈਨੂੰ ਬਾਹਰ ਕੱਢਿਆ ਸੀ।
ਤੁਸੀਂ ਕਹਿੰਦੇ ਉੱਥੇ 7 ਦਿਨ ਮੈਂ ਰਹੀ ਅਤੇ 7 ਦਿਨ ਮੈਂ ਰੋਟੀ ਵੀ ਨਹੀਂ ਖਾਧੀ ਉੱਥੇ।
ਹਾਂਜੀ।
ਕਾਰਨ ਕੀ ਸੀ ਰੋਟੀ ਨਾ ਖਾਣ ਦਾ?
ਕਿਉਂਕਿ ਉੱਥੇ ਰੋਟੀ ਚੰਗੀ ਨਹੀਂ ਮਿਲਦੀ ਸੀ ਅਤੇ ਰੋਟੀ ਖਾਣ ਦਾ ਜੀਅ ਨਹੀਂ ਕੀਤਾ। ਜਿਸ ਤਰ੍ਹਾਂ ਏਜੰਟ ਨੇ ਮੈਨੂੰ ਫਸਾਇਆ ਸੀ ਤਾਂ ਉੱਥੇ ਪਾਣੀ ਵੀ ਨਹੀਂ ਲੰਘ ਰਿਹਾ ਸੀ।
ਤੁਹਾਡੀ ਪੜ੍ਹਨ ਲਿਖਣ ਦੀ ਉਮਰ ਹੈ ਤੁਹਾਡੀ, ਪਰ ਇਸੀ ਉਮਰ ਦੇ ਵਿੱਚ ਤੁਸੀਂ ਇੱਕ ਪਰਿਵਾਰ ਦੀ ਵੱਡੀ ਜ਼ਿੰਮੇਵਾਰੀ ਚੱਕਣ ਬਾਰੇ ਸੋਚਿਆ। ਤੁਸੀਂ ਕਿਹਾ ਮੈਂ ਬਾਹਰ ਜਾ ਕੇ ਪੈਸੇ ਕਮਾਵਾਂ ਤਾਂ ਕਿ ਮੇਰੇ ਘਰ ਦੇ ਜਿਹੜੇ ਹਾਲਾਤ ਹੈ ਉਹ ਸੁਧਰ ਸਕਣ।
ਹਾਂਜੀ, ਅਸੀਂ ਗਰੀਬ ਘਰ ਦੇ ਹਾਂ ਜੀ। ਸਾਡੇ ਘਰਦਿਆਂ ਤੋਂ ਮੇਰੇ ਡੈਡੀ ਦਾ ਵੀ ਆਪਰੇਸ਼ਨ ਹੋਇਆ ਅਤੇ ਉਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ ਅਤੇ ਮੇਰੀ ਮਾਂ ਵੀ ਨਰੇਗਾ ਦਾ ਕੰਮ ਕਰਦੀ ਹੈ, ਤਾਂ 200-300 ਰੁਪਏ ਨਾਲ ਕੁਛ ਵੀ ਨਹੀਂ ਬਣਦਾ ਗਾ। ਇਸ ਲਈ ਮੈਂ ਉਹਨਾਂ ਨੂੰ ਕਿਹਾ ਤੁਸੀਂ ਆਰਾਮ ਕਰੋ ਅਤੇ ਮੈਂ ਕੋਈ ਨਹੀਂ ਕੰਮ ਕਰ ਲਊਂਗੀ। ਅਤੇ
ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਹਾਂਜੀ, ਮੇਰੀ ਫੈਮਿਲੀ 'ਚ ਮੇਰੇ ਫਾਦਰ ਸਾਹਿਬ ਆ, ਮੇਰੀ ਮਦਰ ਸਾਹਿਬ ਆ, ਬ੍ਰਦਰ ਆ ਔਰ ਭਾਬੀ ਜੀ ਆ ਔਰ ਇੱਕ ਛੋਟੀ ਕੁੜੀ ਹੈ।
ਤੁਹਾਡਾ ਕਿੰਨਾ ਕੁ ਖਰਚਾ ਆ ਗਿਆ ਹੁਣ ਤੱਕ ਤੁਹਾਡੇ ਸਿਰ? ਕਿਉਂਕਿ ਆਪਾਂ ਸਾਰੇ ਜਿਵੇਂ ਗਰੀਬ ਫੈਮਿਲੀ ਤੋਂ ਆ, ਹਨਾ, ਆਪਾਂ ਕਰਜ਼ਾ ਚੱਕ ਕੇ ਹੀ ਬਾਹਰ ਭੇਜਿਆ ਹੋਊਗਾ ਤੁਹਾਡੇ ਫਾਦਰ ਸਾਹਿਬ ਨੇ, ਕਿੰਨਾ ਕੁ ਕਰਜ਼ਾ ਚੜ੍ਹ ਗਿਆ ਹੁਣ ਸਿਰ ਦੇ ਉੱਤੇ?
ਹਾਂਜੀ, ਲਗਭਗ ਜੀ 2.5 ਲੱਖ ਦੇ ਨੇੜੇ ਤੇੜ, ਉਸ ਤੋਂ ਵੱਧ ਵੀ ਹੋ ਸਕਦਾ। ਹਾਲੇ ਤੱਕ ਮੈਂ ਮੇਰੇ ਘਰਦਿਆਂ ਨੂੰ, ਕਿਉਂਕਿ ਮੈਨੂੰ ਅੱਜ ਹੀ ਲਿਆਇਆ ਗਿਆ ਘਰੇ, ਮੇਰੇ ਘਰਦਿਆਂ ਨੂੰ ਹਾਲੇ ਮੈਨੂੰ ਦੱਸਿਆ।
ਅੱਛਾ, ਅੱਜ ਹੀ ਆਏ ਹੋ ਤੁਸੀਂ?
ਹਾਂਜੀ, ਅੱਜ ਹੀ ਆਏ ਹਾਂ।
ਅੱਜ ਪਹਿਲਾ ਦਿਨ ਆ ਤੁਹਾਡਾ ਘਰੇ?
ਹਾਂਜੀ, ਹਾਲੇ ਮੈਨੂੰ ਘਰਦਿਆਂ ਨੇ ਕੁਛ ਵੀ ਦੱਸਿਆ ਨਹੀਂ ਇੰਨੇ ਪੈਸੇ ਲੱਗੇ ਆ ਜਾਂ ਇੰਨੇ ਲੱਗੇ ਆ, ਅਤੇ ਬਾਕੀ ਜਿਹੜਾ ਉੱਪਰ ਲੱਗੇ ਆ ਮੇਰੇ, ਉਹ ਮੈਨੂੰ ਦੱਸਿਆ ਗਿਆ। ਉਹ ਕਈ ਮੇਰੇ ਚਾਚੇ ਤਾਇਆਂ ਨੇ ਇਕੱਠੇ ਕੀਤੇ ਅਤੇ ਕਈ ਬਾਹਰ ਤੋਂ ਅੰਕਲ ਜੀ ਨੇ ਦਵਾਏ ਸੀਗੇ, ਤਾਂ ਇਸ ਲਈ ਛੁਡਾ ਕੇ ਮੈਨੂੰ ਲੈ ਆਂਦਾ।
ਭਾਜੀ, ਤੁਹਾਡਾ ਬਹੁਤ ਵੱਡਾ ਸਹਿਯੋਗ ਹੈ। ਕਹਿੰਦੇ ਜਦੋਂ ਇੱਕ ਧੀ ਦੀ ਗੱਲ ਕਰਦੇ ਹਾਂ, ਹਨਾ, ਜਦੋਂ ਆਪਣੀ ਧੀਆਂ ਦੀ ਗੱਲ ਆਉਂਦੀ ਉਦੋਂ ਵੈਸੇ ਹੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ, ਹਨਾ।
ਜੀ ਜੀ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਇੰਨੇ ਦਰਦ ਦੇ ਵਿੱਚੋਂ ਕੁੜੀ ਲੰਘ ਰਹੀ ਹੈ, ਉਦੋਂ ਕੀ ਫੀਲ ਸੀਗਾ ਤੁਹਾਡਾ?
ਮੈਨੂੰ ਇਦਾਂ ਲੱਗਦਾ ਹੁੰਦਾ ਕਿਉਂਕਿ ਮੇਰੇ ਨਾ ਦੋ ਬੇਟੇ ਹੀ ਆ ਤੇ ਮੇਰੇ ਬੇਟੀ ਹੈ ਨਹੀਂ, ਇਸ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਹੀ ਰਹਿੰਦਾ।
ਇਸ ਕਰਕੇ ਫਿਰ ਤੁਸੀਂ ਬਾਹਰ ਇੰਨੀ ਮਿਹਨਤ ਮੁਸ਼ੱਕਤ ਕਰਕੇ ਆਪ ਚੱਲ ਕੇ ਜਾਂਦੇ ਹੋ ਤੇ ਛਡਾਉਂਦੇ ਹੋ। ਤੁਸੀਂ ਇਮੋਸ਼ਨਲ ਵੀ ਹੋ ਗਏ ਹੋ ਤੁਸੀਂ। ਬਹੁਤ ਔਖਾ ਇਸ ਦਰਦ ਨੂੰ ਆਪਣੇ ਦਿਲ ਦੇ ਅੰਦਰ ਰੱਖਣਾ, ਕਿਉਂਕਿ ਇਹੀ ਸਮਝ ਸਕਦੇ ਆ। ਬੇਸ਼ੱਕ ਇਹਨਾਂ ਦੀ ਧੀ ਨਹੀਂ, ਖੂਨ ਦਾ ਰਿਸ਼ਤਾ ਨਹੀਂ, ਪਰ ਫਿਰ ਵੀ ਇਹਨਾਂ ਦੀ ਅੱਖਾਂ ਦੇ ਵਿੱਚੋਂ ਪਾਣੀ ਹੈ, ਕਿਉਂਕਿ ਇਹ ਸਮਝ ਸਕਦੇ। ਪਹਿਲਾਂ ਵੀ ਇਹ ਕਈ ਕੁੜੀਆਂ ਨੂੰ ਬਾਹਰੋਂ ਸੇਫ ਕਰਕੇ ਛੁਡਾ ਕੇ ਲੈ ਕੇ ਆਏ ਨੇ, ਤਾਂ ਇਹਨਾਂ ਨੂੰ ਪਤਾ ਕਿ ਕੁੜੀਆਂ ਦੇ ਉੱਤੇ ਕਿਆ ਬੀਤਦੀ ਹੈ। ਤਾਂ ਬੇਟੇ, ਮੈਂ ਜਾਣਨਾ ਚਾਹੁੰਦਾ ਕਿ ਜਿਹੜੀ ਕੁੜੀ ਹੈ ਰਾਜਕੌਰ, ਜਿਹਨੇ ਤੁਹਾਨੂੰ ਬਾਹਰ ਭੇਜਿਆ ਸੀਗਾ, ਉਹਦੇ ਨਾਲ ਤੁਹਾਡੀ ਗੱਲਬਾਤ ਹੋਈ? ਤੁਸੀਂ ਉਹਨੂੰ ਕਿਹਾ ਕਿ ਜਿਹੜਾ ਏਜੰਟ ਤੂੰ ਸਾਨੂੰ ਮਿਲਾਇਆ ਸੀ ਉਹ ਗਲਤ ਨਿਕਲ ਗਿਆ ਤੇ ਉਹਦੇ ਕਰਕੇ ਮੈਨੂੰ ਜੇਲ੍ਹ ਕੱਟਣੀ ਪਈ ਹੈ?
ਹਾਂਜੀ, ਅਸੀਂ ਉਹਨਾਂ ਨੂੰ ਫੋਨ ਲਾਏ ਤੇ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਚੱਕਿਆ ਸਾਡਾ। ਮੈਂ ਘਰਦਿਆਂ ਨੂੰ ਵੀ ਨੰਬਰ ਜਦੋਂ ਦੇ ਕੇ ਗਈ ਸੀਗੀ, ਜਾਣ ਲੱਗੀ, ਮੈਂ ਕਿਹਾ ਕੋਈ ਗੱਲਬਾਤ ਹੋ ਗਈ ਤਾਂ ਤੁਸੀਂ ਉਹਦੇ ਨਾਲ ਗੱਲ ਕਰਿਓ, ਹੈ ਨਾ। ਅਤੇ ਘਰਦਿਆਂ ਨੇ ਬਾਅਦ 'ਚ ਉਹਨੂੰ ਫੋਨ ਬਹੁਤ ਲਾਏ ਆ ਅਤੇ ਘਰ ਨਾ ਤਾਂ ਉਹਨਾਂ ਨੇ ਘਰਦਿਆਂ ਦਾ ਫੋਨ ਚੱਕਿਆ ਅਤੇ ਨਾ ਹੀ ਜਦੋਂ ਇੱਕ ਵਾਰੀ ਉਹਨਾਂ ਨੇ ਫੋਨ ਚੱਕਿਆ ਅਤੇ ਉਹਨਾਂ ਨੇ ਮੇਰੇ ਭਰਾ ਨੂੰ ਅੱਗੋਂ ਧਮਕੀ ਦਿੱਤੀ ਆ, ਕਹਿਣ ਲੱਗੇ ਹੈ ਨਾ ਤੁਸੀਂ ਸਾਨੂੰ ਕੰਮ ਨਹੀਂ ਕਰਨ ਦਿੰਦੇ, ਡਿਸਟਰਬ ਕਰ ਰਹੇ ਹੋ ਤੁਸੀਂ ਸਾਨੂੰ, ਹੈ ਨਾ। ਅਤੇ ਇਸ ਕਰਕੇ ਬਾਅਦ 'ਚ ਨਾ ਉਹਨਾਂ ਨੇ ਕੋਈ ਫੋਨ ਚੱਕਿਆ ਸਾਡਾ। ਉਸ ਤੋਂ ਬਾਅਦ ਜਦੋਂ ਅੱਜ ਉਹਨੂੰ ਪਤਾ ਲੱਗਿਆ ਕਿ ਮੈਂ ਘਰ ਆ ਚੁੱਕੀ ਹਾਂ ਅਤੇ ਅੱਜ ਉਹ ਅੰਕਲ ਜੀ ਨੇ ਆਪਣਾ ਕਾਰਡ ਭੇਜਿਆ ਜਦੋਂ, ਹੈ ਨਾ, ਅਤੇ ਕਾਰਡ ਦੇਖ ਕੇ ਉਹਨੇ ਅੰਕਲ ਦਾ ਅਤੇ ਉਹਨੇ ਸਾਨੂੰ ਫੋਨ ਲਾਏ ਅਤੇ ਅੱਗੋਂ ਬੋਲਦੀ ਆ ਹੁਣ ਮੇਰੇ 'ਤੇ ਕੇਸ ਹੋ ਗਿਆ, ਫਲਾਨਾ ਹੋ ਗਿਆ। ਹੁਣ ਫਿਰ ਸਾਡੇ 'ਤੇ ਇਲਜ਼ਾਮ ਲਗਾਉਂਦੀ ਹੈ,
ਕੀ ਕਹਿ ਰਹੀ ਹੈ ਤੁਹਾਨੂੰ ਹੁਣ ਉਹ
ਸਾਨੂੰ ਕਹਿੰਦੀ ਹੈ, ਹੈ ਨਾ, ਅਸੀਂ ਫਿਰ ਕੀ ਕਰੀਏ।
ਵੀ ਅਸੀਂ ਕੀ ਕਰ ਸਕਦੇ ਹਾਂ?
ਹਾਂਜੀ,
ਤੁਸੀਂ ਉਹਨੂੰ ਕਿਹਾ ਨਹੀਂ ਵੀ ਤੇਰੇ ਕਰਕੇ ਮੈਨੂੰ ਜੇਲ੍ਹ ਕੱਟਣੀ ਪਈ ਹੈ? ਤੇ ਜੇ
ਅਸੀਂ ਉਹਨਾਂ ਨੂੰ ਕਿਹਾ ਸਾਨੂੰ ਜੇਲ੍ਹ ਵੀ ਹੋਈ ਆ, ਜੇਲ੍ਹ 'ਚ ਵੀ ਰਹਿਣਾ ਪਿਆ ਸਾਨੂੰ, ਹੈ ਨਾ, ਪੈਸਾ ਵੀ ਭਰੇ ਆ ਅਸੀਂ, ਸਾਡਾ ਕੋਈ ਫਾਇਦਾ ਵੀ ਨਹੀਂ ਹੋਇਆ ਅਤੇ ਅਸੀਂ ਜਿੰਨੇ ਸਾਡੇ ਪੈਸੇ ਲੱਗੇ ਆ, ਅਸੀਂ ਉਹਨਾਂ ਤੋਂ ਵਾਪਸ ਲੈਣਾ ਚਾਹੁੰਦੇ ਹਾਂ,
ਤੇ ਪੈਸੇ ਵੀ ਲਾ ਲਓ, ਇੰਨਾ ਇੰਨਾ ਖਰਚਾ ਹੋਇਆ।
ਭੈਣੇ, ਕੀ ਮਜਬੂਰੀ ਸੀ ਕਿ ਤੁਸੀਂ ਬਾਹਰ ਜਾਣ ਬਾਰੇ ਸੋਚਿਆ?
ਕਿਉਂਕਿ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਸੀਗੇ ਜੀ।
ਬਹੁਤ ਪੂਰਾ ਫੈਮਿਲੀ ਤੋਂ ਆ ਇਹ, ਤੇ ਨਰਮਾ ਚੁੱਕ ਕੇ, ਸਾਰਾ ਪਰਿਵਾਰ ਨਰਮਾ ਚੁੱਕ ਕੇ ਇਹਨਾਂ ਨੇ ਮਿਹਨਤ ਕਰਕੇ ਉਹਨਾਂ ਨੂੰ ਪੈਸੇ ਦਿੱਤੇ ਸੀ। ਜਿਹੜਾ 80,000 ਦੇ ਨਾਲ 50,000 ਰੁਪਇਆ ਨਗਦ ਰਾਸ਼ੀ ਲਈ ਉਹਨਾਂ ਨੇ ਤੇ 30,000 ਰੁਪਇਆ ਅਕਾਊਂਟ 'ਚ ਪਾਇਆ, ਤੇ 1.5 ਲੱਖ ਦੇ ਨੇੜੇ ਸਾਡਾ 1.5 ਲੱਖ ਪਲੱਸ ਹੋਣ ਲੱਗਿਆ।
ਜਿਹੜਾ ਤੁਸੀਂ ਹਾਂਜੀ ਹਾਂਜੀ ਬਿਲਕੁਲ, ਤੇ ਬਿਲਕੁਲ ਇਹ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ ਜਿਨ੍ਹਾਂ ਦੀ ਧੀ ਏਜੰਟ ਦੀ ਠੱਗੀ ਦਾ ਸ਼ਿਕਾਰ ਹੁੰਦੀ ਹੈ ਤੇ ਬੰਬੇ ਦੇ ਵਿੱਚ ਜੇਲ੍ਹ ਕੱਟਣੀ ਪੈਂਦੀ ਹੈ। ਏਜੰਟ ਜਿਹੜੇ ਵਿੱਚ ਵਿਚੋਲੇ ਹੁੰਦੇ ਨੇ, ਉਹ ਆਪਣੀ ਛੋਟੀ ਛੋਟੀਆਂ ਕਮਿਸ਼ਨਾਂ ਦੇ ਵਾਸਤੇ ਕਿਸੇ ਗਰੀਬ ਪਰਿਵਾਰ ਨੂੰ ਚੱਕਦੇ ਨੇ ਤੇ ਉਹਨਾਂ ਨੂੰ ਕਿਸੇ ਨਕਲੀ ਏਜੰਟ ਦੇ ਕੋਲ ਫਸਾ ਕੇ ਆਪਣੇ 10-20 ਹਜ਼ਾਰ ਰੁਪਏ ਲੈ ਕੇ ਸਾਈਡ ਹੋ ਜਾਂਦੇ ਨੇ। ਤੇ ਹੁਣ ਜਿਹੜੀ ਕੁੜੀ ਰਾਜਕੌਰ, ਜਿਨ੍ਹਾਂ ਦੇ ਥਰੂ ਇਹ ਗਏ ਸੀਗੇ, ਏਜੰਟ ਨੂੰ ਮਿਲੇ ਸੀਗੇ, ਹੁਣ ਉਹ ਵੀ ਮੁੱਕਰ ਰਹੀ ਹੈ ਤੇ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੋਈ ਹੈਲਪ ਨਹੀਂ ਕਰ ਰਹੀ ਤੇ ਤਕਰੀਬਨ 2.5 ਲੱਖ ਰੁਪਏ ਦੇ ਕਰੀਬ ਇਸ ਪਰਿਵਾਰ ਦੇ ਉੱਤੇ ਜਿਹੜਾ ਕਰਜ਼ਾ ਚੜ੍ਹ ਚੁੱਕਿਆ। ਤਾਂ ਮੈਂ ਤੁਹਾਨੂੰ ਘਰ ਵੀ ਦਿਖਾਵਾਂਗਾ ਇਸ ਪਰਿਵਾਰ ਦਾ। ਤੁਸੀਂ ਦੇਖ ਸਕਦੇ ਹੋ ਕਿ ਦੋ ਕਮਰੇ ਨੇ ਜਿਹੜੇ ਬਿਲਕੁਲ ਕੱਚੇ ਨੇ। ਮੈਨੂੰ ਲੱਗਦਾ ਕਿ ਛੱਤ ਵੀ ਸ਼ਾਇਦ ਬਾਲਿਆਂ ਦੀ ਹੋਵੇਗੀ ਇਸ ਪਰਿਵਾਰ ਦੀ, ਤੇ ਪਲਸਤਰ ਨਹੀਂ ਹੋਇਆ, ਅੰਦਰ ਵੀ ਨਹੀਂ ਪਲਸਤਰ ਹੋਇਆ ਹੈਗਾ, ਬਾਹਰ ਵੀ ਨਹੀਂ ਪਲਸਤਰ ਹੋਇਆ, ਬਾਥਰੂਮ ਬਿਲਕੁਲ ਕੱਚੇ ਨੇ ਤੇ ਰਸੋਈ ਵੀ ਨਹੀਂ ਬਣੀ ਹੋਈ। ਬਿਲਕੁਲ ਮਾੜੇ ਹਾਲਾਤ ਨੇ ਇਸ ਪਰਿਵਾਰ ਦੇ। ਤੇ ਸਿਰਫ ਇੱਕ ਛੋਟਾ ਜਿਹਾ ਸੁਪਨਾ ਦੇਖਿਆ ਕਿ ਅਸੀਂ ਆਪਣੀ ਧੀ ਨੂੰ ਬਾਹਰ ਭੇਜੀਏ ਤਾਂ ਕਿ ਸਾਡੇ ਵੀ ਦਿਨ ਜਿਹੜੇ ਉਹ ਚੰਗੇ ਆ ਜਾਣ, ਪਰ ਉਹੀ ਗੱਲ ਹੈ ਕਿ ਗਰੀਬਾਂ ਦੇ ਨਾਲ ਮਾੜੀ ਹੋ ਗਈ ਤੇ ਉਹ ਏਜੰਟ ਅਜੇ ਵੀ ਫਰਾਰ ਹੈ, ਉਸਦਾ ਕੋਈ ਥੋਹ ਪਤਾ ਨਹੀਂ।